ਹੋਏ, ਸੇਵਾ ਕਰਨੀ ਹੋਏ, ਕਿਸੇ ਦਾ ਭਲਾ ਕਰਨਾ ਹੋਏ, ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਦੋਂ ਵੀ ਦਾਨ ਕਰਨਾ ਹੈ, ਪੁੰਨ ਕਰਨਾ ਹੈ, ਪਹਿਲੀ ਗੱਲ ਉਹ ਕਮਾ ਕੇ ਦੇ। ਭਾਈ ਲਾਲੋ, ਮਲਕ ਭਾਗੋ, ਬੜੀਆਂ ਸਾਖੀਆਂ ਨੇ। ਜੋ ਕੁਝ ਵੀ ਦੇਣਾ ਹੈ ਉਹ ਕਮਾਈ ਚ, ਇਹ ਵੇਖੀਏ ਮੇਰੀ ਕਮਾਈ ਹੈ। ਗੱਲ ਵੱਧ ਘੱਟ ਦੀ ਨਹੀਂ ਹੈ, ਗੱਲ ਬਹੁਤੇ ਥੋੜੇ ਦੀ ਨਹੀਂ ਹੈ। ਪਹਿਲੀ ਮਰਿਆਦਾ ਹੈ ਕਮਾ ਕੇ ਦੇਣਾ, ਦੂਸਰੀ ਮਰਿਆਦਾ ਹੈ ਆ ਕੇ ਦੇਣਾ। ਇਹ ਨਹੀਂ ਵੀ ਜਦੋਂ ਡੋਰ ਬੈਲ ਵੱਜੇਗੀ ਫਿਰ ਪਰਚੀ ਕਟਾਵਾਂਗੇ, ਘਰ ਲੈਣ ਆਏਗਾ ਫਿਰ ਦਵਾਂਗੇ, ਐਸਾ ਵੀ ਨਹੀਂ। ਕਮਾ ਕੇ ਦੇਣਾ, ਆ ਕੇ ਦੇਣਾ, ਤੀਸਰੀ ਵੱਡੀ ਗੱਲ ਛੁਪਾ ਕੇ ਦੇਣਾ। ਦਾਣਾ ਉਹੀ ਧਰਤੀ ਚੋਂ ਪੁੰਗਰਦਾ ਜਿਹੜਾ ਮਿੱਟੀ 'ਚ ਛਿਪ ਜਾਂਦਾ।